ਸਰਕਾਰ ਜਿਹੜੀ ਮੌਕੇ ਦੀ ਆ, ਲਗਾਤਾਰ ਤਿੰਨ ਸਾਲ ਤੋਂ ਲਾਅ ਐਂਡ ਆਰਡਰ ਦੇ ਵਿੱਚ ਹਰ ਤਰੀਕੇ ਦੇ ਨਾਲ ਇਹ ਪੂਰਾ ਫੇਲ ਹੋ ਚੁੱਕਿਆ Punjab.
ਜੀ।
ਸਮਝ ਨਹੀਂ ਆਉਂਦਾ ਵੀ Punjab ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਇਹ ਭਗਵੰਤ ਮਾਨ ਜੀ ਚਲਾ ਰਹੇ ਆ ਜਾਂ ਦਿੱਲੀ ਵਾਲੇ ਚਲਾ ਰਹੇ ਆ। ਇਹਨਾਂ ਬਹਾਨੇ ਬਣਾਉਂਦੇ, ਕਦੇ ਕਹਿੰਦੇ ਨਸ਼ਾ ਤਸਕਰ ਨੇ, ਕਦੇ ਕੁਝ ਕਹਿੰਦੇ ਨੇ, ਜਦਕਿ ਵਿਦੇਸ਼ਾਂ 'ਚ ਬੈਠੇ ਬੰਦੇ ਸ਼ਰੇਆਮ ਇਹਨਾਂ ਗੱਲਾਂ ਦੀ ਜ਼ਿੰਮੇਵਾਰੀ ਲੈ ਰਹੇ ਨੇ ਕਿ ਅਸੀਂ ਕਰਾ ਰਹੇ ਹਾਂ।
ਜੀ। ਪਿਛਲੇ ਪਿਛਲੇ ਦਿਨੀ ਅੰਮ੍ਰਿਤਸਰ ਵਿੱਚ ਇੱਕ ਥਾਣੇ ਵਿੱਚ ਉੱਤੇ ਵੀ ਗ੍ਰਨੇਡ ਹਮਲਾ ਹੋਇਆ ਸੀ, ਉਦੋਂ ਵੀ ਪੁਲਿਸ ਵੱਲੋਂ ਬਿਆਨ ਦਿੱਤਾ ਜੀ ਗ੍ਰਨੇਡ ਹਮਲਾ ਨਹੀਂ ਹੈਗਾ, ਕੋਈ ਹੋਰ ਚੀਜ਼ ਸੀ।
ਦੇਖੋ, ਹੁਣ ਅਗਰ ਜੇ ਕੋਈ ਹੋਰ ਵੀ ਚੀਜ਼ ਸੀਗੀ, ਕਿਹੜੀ ਐਸੀ ਚੀਜ਼ ਆ ਕਿ ਇਹ ਚੀਜ਼ਾਂ ਨੂੰ ਜਿਹੜੀਆਂ ਚੀਜ਼ ਇਹ ਕਹਿੰਦੇ ਨੇ ਕਿ ਇਹ ਚੀਜ਼ਾਂ ਚਲਾਉਣ ਦੀ ਇਜਾਜ਼ਤ ਹੈਗੀ ਆ?
ਹੂੰ ਹੂੰ ਜੀ। AamAadmiParty ਦੇ Punjab ਪ੍ਰਧਾਨ ਅਤੇ ਕੈਬਨਿਟ ਮਿਨਿਸਟਰ ਦਾ ਕਹਿਣਾ ਵੀ ਜਿਹੜਾ ਹਮਲਾ ਹੋਇਆ ਉਹ ਮੰਦਭਾਗਾ ਹੈ, ਪਰ ਜਿਹੜੀ ਸਾਡੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਤੇ ਗੈਂਗਸਟਰਾਂ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦਾ ਨਤੀਜਾ ਪੁਲਿਸ ਜਾਂਚ ਕਰੇਗੀ ਅਤੇ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਏਗਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਇਹ ਜਿਹੜੇ ਕਹਿੰਦੇ ਨੇ ਅਸੀਂ ਮੁਹਿੰਮ ਛੇੜੀ ਆ, ਅਰੇ ਤੁਸੀਂ ਤਾਂ ਮਹੀਨੇ 'ਚ ਨਸ਼ਾ ਖਤਮ ਕਰਨ ਦਾ ਤੁਸੀਂ ਵਾਅਦਾ ਕੀਤਾ ਸੀ, ਤਿੰਨ ਸਾਲ ਬਾਅਦ ਤੁਸੀਂ ਕਹਿੰਦੇ ਮੁਹਿੰਮ ਛੇੜੀ ਆ।
ਹੂੰ
ਕੋਈ ਸੁੰਨਸਾਨ ਜਗ੍ਹਾ, ਕਿਤੇ ਹੋਰ ਰਸਤੇ ਦੇ ਵਿੱਚ ਹਰ ਜਗ੍ਹਾ ਤੇ ਥੈਫਟ ਤੇ ਖੋਹਾਂ ਹੋ ਰਹੀਆਂ ਨੇ।
ਜੀ।
ਸੋ ਨਾ ਵਪਾਰੀ ਉਹਦੇ ਤੋਂ ਵਿਚਾਰਾ ਵਾਂਝਾ, ਨਾ ਮਜ਼ਦੂਰ ਵਾਂਝਾ, ਹਰੇਕ ਸਾਰੇ ਇਸ ਗੱਲ ਨੂੰ ਭੁਗਤ ਰਹੇ ਨੇ।
ਜੀ। Punjab 'ਚ ਪਿਛਲੇ ਕੁਝ ਦਿਨਾਂ ਤੋਂ ਗ੍ਰਨੇਡ ਹਮਲਿਆਂ ਦਾ ਦੌਰ ਸ਼ੁਰੂ ਹੋਇਆ। ਕਦੇ ਪੁਲਿਸ ਥਾਣੇ ਉੱਤੇ ਗ੍ਰਨੇਡ ਹਮਲੇ ਹੁੰਦੇ ਨੇ, ਕਦੇ ਕਿਸੇ ਲੋਕਾਂ ਦੇ ਨਿੱਜੀ ਘਰਾਂ ਉੱਤੇ ਗ੍ਰਨੇਡ ਹਮਲੇ ਹੁੰਦੇ ਨੇ, ਤੇ ਪੁਲਿਸ ਕਹਿੰਦੀ ਹੈ ਗ੍ਰਨੇਡ ਹਮਲੇ ਜਿਹੜੇ ਹੈ ਉਹ ਨਸ਼ਾ ਤਸਕਰਾਂ ਖਿਲਾਫ ਜਿਹੜੀ ਸਾਡੀ ਕਾਰਵਾਈ ਕੀਤੀ ਗਈ ਹੈ ਉਸ ਦਾ ਨਤੀਜਾ ਬੁਖਲਾਹਟ ਦੇ ਵਿੱਚ ਕੀਤਾ ਗਿਆ। ਪਰ ਬੀਤੀ ਰਾਤ ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਜਲੰਧਰ ਵਿਖੇ ਗ੍ਰਹਿ ਵਿਖੇ ਗ੍ਰਨੇਡ ਹਮਲਾ ਹੁੰਦਾ ਹੈ। ਪੂਰਾ ਇਲਾਕਾ ਦਹਿਸ਼ਤ ਦੇ ਵਿੱਚ ਅਤੇ ਬਹਾਨਾ ਫਿਰ ਉਹੀ ਹੈ ਕਿ ਭਾਈ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਕਾਰਵਾਈ ਚੱਲਦੀ ਹੈ ਉਹਦੀ ਘਬਰਾਹਟ ਦਾ ਨਤੀਜਾ। ਸਾਡੇ ਨਾਲ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਨੇ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ।
ਜੀ ਧੀਮਾਨ ਸਾਹਿਬ, ਗ੍ਰਨੇਡ ਹਮਲਾ ਹੋਇਆ, ਸਭ ਤੋਂ ਪਹਿਲਾਂ ਇਹ ਤੇ ਤੁਹਾਡਾ ਕਮੈਂਟ ਚਾਹਾਂਗੇ ਵੀ ਗ੍ਰਨੇਡ ਹਮਲੇ ਦੇ ਪਿੱਛੇ ਦਾ ਕਾਰਨ ਤੁਸੀਂ ਕੀ ਸਮਝਦੇ ਹੋ?
ਦੇਖੋ, ਬੜੀ ਮੰਦਭਾਗੀ ਘਟਨਾ Punjab ਦੇ ਵਿੱਚ ਬੜੇ ਮੰਦਭਾਗੇ ਦੌਰ ਚੋਂ ਨਿਕਲਿਆ, ਲੇਕਿਨ ਅੱਜ Punjab ਵਧੀਆ ਢੰਗ ਦੇ ਨਾਲ ਅਗਰ ਲੋਕ ਵਿਚਰਨਾ ਚਾਹੁੰਦੇ ਨੇ ਤਾਂ ਇਹ ਸਰਕਾਰ ਜਿਹੜੀ ਮੌਕੇ ਦੀ ਆ, ਲਗਾਤਾਰ ਤਿੰਨ ਸਾਲ ਤੋਂ ਲਾਅ ਐਂਡ ਆਰਡਰ ਦੇ ਵਿੱਚ ਹਰ ਤਰੀਕੇ ਦੇ ਨਾਲ ਇਹ ਪੂਰਾ ਫੇਲ ਹੋ ਚੁੱਕਿਆ Punjab.
ਜੀ।
ਸਮਝ ਨਹੀਂ ਆਉਂਦਾ ਵੀ Punjab ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਇਹ ਭਗਵੰਤ ਮਾਨ ਜੀ ਚਲਾ ਰਹੇ ਆ ਜਾਂ ਦਿੱਲੀ ਵਾਲੇ ਚਲਾ ਰਹੇ ਆ, ਇਹਨਾਂ ਦੇ ਸੁਪਰੀਮੋ ਚਲਾ ਰਹੇ ਆ।
ਹੂੰ
ਇਹ ਜਿਹੜਾ ਆਪਸੀ ਤਾਲਮੇਲ ਆ, ਇਹਦਾ ਸਾਫ਼ ਨਤੀਜੇ ਇਹ ਇਸ ਤਰ੍ਹਾਂ ਦੇ ਹਮਲੇ ਨੇ। ਇਹਨਾਂ ਬਹਾਨੇ ਬਣਾਉਂਦੇ, ਕਦੇ ਕਹਿੰਦੇ ਨਸ਼ਾ ਤਸਕਰ ਨੇ, ਕਦੇ ਕੁਝ ਕਹਿੰਦੇ ਨੇ, ਜਦਕਿ ਵਿਦੇਸ਼ਾਂ 'ਚ ਬੈਠੇ ਬੰਦੇ ਸ਼ਰੇਆਮ ਇਹਨਾਂ ਗੱਲਾਂ ਦੀ ਜ਼ਿੰਮੇਵਾਰੀ ਲੈ ਰਹੇ ਨੇ ਕਿ ਅਸੀਂ ਕਰਾ ਰਹੇ ਹਾਂ।
ਜੀ।
ਔਰ ਇੱਕ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਘਰ ਦੇ ਉੱਤੇ ਇਸ ਢੰਗ ਦੇ ਨਾਲ ਅਟੈਕ ਹੋਣਾ ਇਹ ਦਰਸਾਉਂਦਾ ਕਿ Punjab ਦੇ ਵਿੱਚ ਲੋਕ ਸੁਰੱਖਿਅਤ ਨਹੀਂ ਹਨ। ਲਾਅ ਐਂਡ ਆਰਡਰ ਦੀ ਬੜੀ ਵੱਡੀ ਸਥਿਤੀ ਬਣ ਚੁੱਕੀ ਆ ਔਰ ਲੋਕਾਂ ਨੂੰ ਝੂਠ ਬੋਲ ਕੇ ਭਰਮਾਉਣ ਦੀ ਹਤਾਸ਼ਾ ਦੀ ਨੀਤੀਆਂ ਜਿਹੜੀਆਂ ਚੱਲ ਰਹੀਆਂ ਨੇ ਦਿੱਲੀ ਦੀ ਹਾਰ ਤੋਂ ਬਾਅਦ, ਉਹਨਾਂ ਦੇ ਉੱਤੇ ਇਹਨਾਂ ਦਾ ਕੋਈ ਕੰਟਰੋਲ ਨਹੀਂ, ਕੋਈ ਇਹਨਾਂ ਦਾ ਪਕੜ ਨਹੀਂ ਨਜ਼ਰ ਆ ਰਹੀ।
ਪਿਛਲੇ ਪਿਛਲੇ ਦਿਨੀ ਅੰਮ੍ਰਿਤਸਰ ਵਿੱਚ ਇੱਕ ਥਾਣੇ ਵਿੱਚ ਉੱਤੇ ਵੀ ਗ੍ਰਨੇਡ ਹਮਲਾ ਹੋਇਆ ਸੀ, ਉਦੋਂ ਵੀ ਪੁਲਿਸ ਵੱਲੋਂ ਬਿਆਨ ਦਿੱਤਾ ਕਿ ਜੀ ਗ੍ਰਨੇਡ ਹਮਲਾ ਨਹੀਂ ਹੈਗਾ, ਕੋਈ ਹੋਰ ਚੀਜ਼ ਸੀਗੀ।
ਦੇਖੋ, ਹੁਣ ਅਗਰ ਜੇ ਕੋਈ ਹੋਰ ਵੀ ਚੀਜ਼ ਸੀਗੀ, ਕਿਹੜੀ ਐਸੀ ਚੀਜ਼ ਆ ਕਿ ਇਹ ਚੀਜ਼ਾਂ ਨੂੰ ਜਿਹੜੀਆਂ ਚੀਜ਼ ਇਹ ਕਹਿੰਦੇ ਨੇ ਕਿ ਇਹ ਚੀਜ਼ਾਂ ਚਲਾਉਣ ਦੀ ਇਜਾਜ਼ਤ ਹੈਗੀ ਆ?
ਹੂੰ ਹੂੰ ਜੀ ਹੂੰ ਬਿਲਕੁਲ
ਇਹ ਚੀਜ਼ਾਂ ਕਿਤੇ ਇਸ ਤਰ੍ਹਾਂ ਥਾਣੇ ਦੇ ਉੱਤੇ ਬਲਾਸਟ ਹੋਣਾ, ਫਿਰ ਕਿਤੇ ਹੋਰ ਹੋਣਾ, ਅੱਜ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਹੋਇਆ, ਇਹ ਜਿਹੜੀਆਂ ਚੀਜ਼ਾਂ ਦੀ ਗੱਲ ਕਰਦੇ ਹੋ, ਚੀਜ਼ਾਂ ਕੀ ਨੇ? ਕੋਈ ਨਵੀਆਂ ਈਜਾਦ ਕਰ ਲਈਆਂ ਇਹਨਾਂ ਨੇ?
ਹੂੰ ਜੀ
ਉਹਦੇ ਬਾਰੇ ਵੀ ਤਾਂ ਜਨਤਾ ਜਾਣਨਾ ਚਾਹੁੰਦੀ ਹੈ ਨਾ। ਲੋਕਾਂ 'ਚ ਦਹਿਸ਼ਤ ਦਾ ਮਾਹੌਲ ਆ, ਲੋਕ ਡਰਦੇ ਨੇ ਇਸ ਚੀਜ਼ ਤੋਂ ਯਾਰ।
ਜੀ
ਨਿੱਤ ਛੋਟੀਆਂ-ਛੋਟੀਆਂ ਥ੍ਰੈਟਾਂ, ਖੋਹਾਂ, ਇਹ ਵਾਰਦਾਤਾਂ ਤਾਂ ਲਗਾਤਾਰ ਅੰਜਾਮ 'ਚ ਹੋ ਰਹੀਆਂ ਨੇ। ਅਸੀਂ ਰੋਜ਼ ਵਾਰਦਾਤਾਂ ਦੇਖਦੇ ਹਾਂ ਤੁਹਾਡੇ ਲੋਕਾਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ, ਔਰ ਇੱਕ ਇਸ ਤਰ੍ਹਾਂ ਢੰਗ ਦੇ ਨਾਲ ਇਹ ਹਮਲਾ ਹੋ ਜਾਣਾ ਤਾਂ ਹੋਰ ਵੱਡਾ ਵੱਡਾ ਸਵਾਲੀਆ ਨਿਸ਼ਾਨ ਲਗਾ ਰਿਹਾ।
ਹੂੰ ਹੂੰ AamAadmiParty ਦੇ Punjab ਪ੍ਰਧਾਨ ਅਤੇ ਕੈਬਨਿਟ ਮਿਨਿਸਟਰ ਦਾ ਕਹਿਣਾ ਵੀ ਜਿਹੜਾ ਹਮਲਾ ਹੋਇਆ ਉਹ ਮੰਦਭਾਗਾ ਹੈ, ਪਰ ਜਿਹੜੀ ਸਾਡੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਤੇ ਗੈਂਗਸਟਰਾਂ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦਾ ਨਤੀਜਾ ਪੁਲਿਸ ਜਾਂਚ ਕਰੇਗੀ ਅਤੇ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਏਗਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਇਹ ਜਿਹੜੇ ਕਹਿੰਦੇ ਨੇ ਅਸੀਂ ਮੁਹਿੰਮ ਛੇੜੀ ਆ, ਅਰੇ ਤੁਸੀਂ ਤਾਂ ਮਹੀਨੇ 'ਚ ਨਸ਼ਾ ਖਤਮ ਕਰਨ ਦਾ ਤੁਸੀਂ ਵਾਅਦਾ ਕੀਤਾ ਸੀ, ਤਿੰਨ ਸਾਲ ਬਾਅਦ ਤੁਸੀਂ ਕਹਿੰਦੇ ਮੁਹਿੰਮ ਛੇੜੀ ਆ, ਠੀਕ ਹੈ ਨਾ?
ਹੂੰ ਹੂੰ
ਸਾਲ ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਈਆਂ ਸੀਗੀਆਂ, ਹਰਿਮੰਦਰ ਸਾਹਿਬ ਜਾ ਕੇ, ਵੀ ਨਸ਼ਾ ਖਤਮ ਕਰਨ ਨੂੰ, ਹੁਣ ਕਹਿੰਦੇ ਅਸੀਂ ਮੁਹਿੰਮ ਛੇੜਤੀ ਆ।
ਹੂੰ
ਇਹ ਹਤਾਸ਼ਾ ਦੀਆਂ ਨੀਤੀਆਂ ਨੇ, ਜਨਤਾ ਪਹਿਚਾਨ ਰਹੀ ਹੈ ਮਿੱਤਰਾ। ਇਹ ਇਹਦੇ ਵਿੱਚ ਅਗਰ ਉਹ ਲੋਕ ਨੇ ਅਗਰ ਨਸ਼ਾ ਤਸਕਰ ਕਰ ਰਹੇ ਨੇ, ਫਿਰ ਤੁਸੀਂ ਫੜ ਕਿਹਨੂੰ ਰਹੇ ਹੋ?
ਜੀ ਹੂੰ ਜੀ
ਤੁਹਾਡੀ ਕਾਰਵਾਈ ਕਿਹਦੇ ਤੇ ਹੋ ਰਹੀ ਆ?
ਹੂੰ
ਇਹ ਵੀ ਇੱਕ ਸਵਾਲੀਆ ਨਿਸ਼ਾਨ ਆ ਨਾ। ਇਹਦਾ ਮਤਲਬ ਤੁਸੀਂ ਇੱਕ ਲੀਪਾ ਪੋਤੀ, ਤੁਸੀਂ ਉਸ ਮੁਹਿੰਮ ਨੂੰ ਢੱਕਣ ਦੇ ਲਈ, ਉਸ ਮੁਹਿੰਮ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਜਿਹੜੇ ਇਦਾਂ ਦੇ ਕੰਮ ਹੋ ਰਹੇ ਨੇ, ਕਿਤੇ ਨਾ ਕਿਤੇ ਇਹਦੇ ਵਿੱਚ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ।
ਧੀਮਾਨ ਸਾਹਿਬ, ਜਦੋਂ ਅੱਜ ਰਵਨੀਤ ਸਿੰਘ ਬਿੱਟੂ ਦੇ ਅਸੀਂ ਪੀਸੀ ਦੇਖ ਰਹੇ ਸੀ, ਉਸ ਦੌਰਾਨ ਉਹਨਾਂ ਨੇ ਜਿੱਥੇ ਦੱਸਿਆ ਵੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰ ਦਾ ਮਨੋਰੰਜਨ ਕਾਲੀ ਜੀ ਨੂੰ ਫੋਨ ਆਇਆ, ਉੱਥੇ ਡਿਫੈਂਸ ਮਿਨਿਸਟਰ ਦਾ ਬੈਠੇ ਬੈਠੇ ਫੋਨ ਆਇਆ ਸੀ ਮਨੋਰੰਜਨ ਕਾਲੀ ਜੀ ਨੂੰ। ਤਾਂ ਜਦੋਂ ਇੰਟਰਨੈਸ਼ਨਲ ਲੈਵਲ ਮੰਨ ਲਓ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਅਜਿਹੀਆਂ ਚੀਜ਼ਾਂ ਕਰਦੇ, ਤਾਂ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਹੈ, ਉਹਨੂੰ ਵੀ ਕੋਈ ਨਾ ਕੋਈ ਐਕਸ਼ਨ ਜ਼ਰੂਰ ਲੈਣਾ ਚਾਹੀਦਾ, ਸਰਹੱਦੀ ਸੂਬਾ ਹੈਗਾ Punjab ਦੇ ਵਿੱਚ।
ਦੇਖੋ, ਹਮੇਸ਼ਾ ਅਸੀਂ ਇਸ ਗੱਲ ਦੇ ਲਈ, ਸੁਰੱਖਿਆ ਦੇ ਲਈ ਔਰ ਵਿਸ਼ੇਸ਼ ਤੌਰ ਤੇ ਸਰਹੱਦੀ ਸੂਬੇ ਨੂੰ ਲੈ ਕੇ ਹਮੇਸ਼ਾ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਹਰ ਚੀਜ਼ ਦੇ ਪ੍ਰਤੀ ਮਾਨਨੀय ਅਮਿਤ ਸ਼ਾਹ ਜੀ, ਗ੍ਰਹਿ ਮੰਤਰੀ ਜੀ ਬਿਲਕੁਲ ਚਿੰਤਤ ਨੇ ਔਰ ਹਮੇਸ਼ਾ ਇਸ ਦੇ ਉੱਤੇ ਸਮੇਂ-ਸਮੇਂ ਤੇ ਪੂਰਾ ਸੰਗਿਆਨ ਲੈਂਦੇ ਨੇ।
ਹੂੰ
ਲੇਕਿਨ ਜਿਹੜੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਆ, ਜਿਹੜੀ ਪਬਲਿਕ ਦੇ ਵਿੱਚ ਵਿਚਰਨ ਦੀ ਸਥਿਤੀ ਹੈ, ਇਹ ਤਾਂ ਦੇਖੋ ਸਿੱਧਾ ਸਿੱਧਾ Punjab ਸਰਕਾਰ ਦਾ ਸਬਜੈਕਟ ਆ।
ਜੀ
ਸੋ ਇਹਦੇ ਵਿੱਚ ਅਸੀਂ ਕੀ ਕਰ ਕੀ ਰਹੇ ਹਾਂ?
ਹੂੰ ਜੀ।
ਤੁਸੀਂ ਆਪ ਹੀ ਹੁਣ ਇੱਕ ਸਵਾਲ ਕੀਤਾ ਕਿ ਅਮਨ ਅਰੋੜਾ ਜੀ ਨੇ ਕਿਹਾ ਵੀ ਇਹ ਹਤਾਸ਼ਾ ਦਾ ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਦੇ ਖਿਲਾਫ ਅਸੀਂ ਮੁਹਿੰਮ ਚਲਾ ਰਹੇ ਆ, ਕੀ ਅਸੀਂ ਕਿਸੇ ਚੋਰ ਨੂੰ, ਡਕੈਤ ਨੂੰ, ਕਿਸੇ ਮਾੜੇ ਬੰਦੇ ਨੂੰ ਫੜਾਂਗੇ ਤੇ ਉਹ ਤੁਹਾਨੂੰ ਪੈਰਲਲ ਐਕਸ਼ਨ ਚਲਾਏਗਾ?
ਹੂੰ ਹੂੰ
ਉਹ ਉਹ ਇਹਦਾ ਮਤਲਬ ਉਹ ਤੁਹਾਨੂੰ ਰੋਕਣਾ ਚਾਹੁੰਦੇ ਨੇ ਔਰ ਤੁਸੀਂ ਰੋਕਣ ਨੂੰ ਤਿਆਰ ਬੈਠੇ ਹੋ।
ਹੂੰ ਹੂੰ ਐਕਸ਼ਨ ਦਾ ਰਿਐਕਸ਼ਨ ਮਤਲਬ ਇਹ।
ਹਾਂ, ਇਹ ਇਹਨਾਂ ਦੇ ਬਿਆਨਾਂ ਤੋਂ ਇਹੀ ਗੱਲ ਜ਼ਾਹਿਰ ਹੁੰਦੀ ਹੈ ਨਾ ਕਿ ਉਹ ਲੋਕ ਜਿਹੜਾ ਨੂੰ ਤੁਸੀਂ ਜਿਨ੍ਹਾਂ ਤੇ ਕਾਰਵਾਈ ਕਰ ਰਹੇ ਹੋ, ਤੁਹਾਡਾ ਉਹ ਤੁਹਾਡਾ ਰਿਐਕਟ ਕਰ ਰਹੇ ਨੇ।
ਹੂੰ ਹੂੰ ਹੂੰ
ਕਿੱਡਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ।
ਜੀ ਜੀ ਚੋਣਾਂ ਸਿਰ ਤੇ ਨੇ, ਕਿਸੇ ਸਮੇਂ ਵੀ ਚੋਣਾਂ ਐਲਾਨ ਹੋ ਸਕਦਾ, ਚੋਣਾਂ ਪ੍ਰਭਾਵਿਤ ਹੋਣਗੇ ਅਜਿਹੀ ਚੀਜ਼ ਜਿਹੜੇ ਕਾਰਵਾਈ, ਕਿਉਂਕਿ ਇਕੱਲੇ ਮਨੋਰੰਜਨ ਕਾਲੇ ਦੇ ਹਮਲੇ ਦੀ ਗੱਲ ਨਹੀਂ ਕਰਾਂਗੇ, ਪਿਛਲੇ ਦੋ ਤਿੰਨ ਮਹੀਨੇ ਤੋਂ ਲਗਾਤਾਰ ਇਸ ਤਰੀਕੇ ਦੇ ਹਮਲੇ ਹੋ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਪੁਲਿਸ ਵਾਲਿਆਂ ਦੇ ਨਾਲ ਜਿਹੜੇ ਕਹਿ ਸਕਦੇ ਹਾਂ ਆਰਮੀ ਮੈਨ ਦੇ ਨਾਲ ਜਿਹੜੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਚੋਣਾਂ ਪ੍ਰਭਾਵਿਤ ਹੋ ਸਕਦੀਆਂ ਇਸ ਚੀਜ਼ ਨਾਲ ਵੀ।
ਸੌ ਪਰਸੈਂਟ ਜੀ। ਦੇਖੋ, ਜਦੋਂ ਇੱਥੇ ਇਹਨਾਂ ਨੇ ਸ਼ੁਰੂ ਕੀਤੀ ਮੁਹਿੰਮ, ਇਹਨਾਂ ਦੇ ਸੁਪਰੀਮੋ ਆਏ, ਸਾਰੇ ਬੈਠੇ ਸੀ, ਮੁੱਖ ਮੰਤਰੀ ਸਾਹਿਬ ਬੈਠੇ ਸੀ, ਤਾਂ ਇੰਡਸਟਰੀਲਿਸਟਾਂ ਨੇ ਸਭ ਤੋਂ ਵੱਡੀ ਇੱਕੋ ਹੀ ਮੰਗ ਰੱਖੀ ਸੀ ਕਿ ਸਾਡੀ ਸੁਰੱਖਿਆ ਦਾ ਸਹੀ ਪ੍ਰਬੰਧ ਕੀਤਾ ਜਾਵੇ।
ਜੀ
ਜਿਸ ਢੰਗ ਦੇ ਨਾਲ ਲੋਕ ਸੁਰੱਖਿਅਤ ਨਹੀਂ ਹੈ ਔਰ ਕਿਸੇ ਦੀ ਇੰਡਸਟਰੀ ਘਰ ਤੋਂ ਪੰਦਰਾਂ ਕਿਲੋਮੀਟਰ ਤੇ ਆ, ਕਿਸੇ ਦੀ ਵੀਹ ਕਿਲੋਮੀਟਰ ਤੇ ਆ, ਵਪਾਰ ਦੂਰ ਦਰਾਜੇ ਜਾਣਾ ਪੈਂਦਾ, ਲੇਬਰ ਦੇ ਲੋਕਾਂ ਨੂੰ ਆਪਣਾ ਉੱਥੋਂ ਚੱਲ ਕੇ ਆਪਣੇ ਘਰ ਤੱਕ ਜਾਣ ਦੇ ਲਈ ਕਿੰਨਾ ਰਸਤਾ, ਕੋਈ ਸੁੰਨਸਾਨ ਜਗ੍ਹਾ, ਕਿਤੇ ਹੋਰ ਰਸਤੇ ਦੇ ਵਿੱਚ ਹਰ ਜਗ੍ਹਾ ਤੇ ਥੈਫਟ ਤੇ ਖੋਹਾਂ ਹੋ ਰਹੀਆਂ ਨੇ।
ਹੂੰ ਜੀ।
ਸੋ ਨਾ ਵਪਾਰੀ ਉਹਦੇ ਤੋਂ ਵਿਚਾਰਾ ਵਾਂਝਾ, ਨਾ ਮਜ਼ਦੂਰ ਵਾਂਝਾ, ਹਰੇਕ ਸਾਰੇ ਇਸ ਗੱਲ ਨੂੰ ਭੁਗਤ ਰਹੇ ਨੇ।
ਜੀ। ਪਿਛਲੇ ਦਿਨੀ ਸੂਬੇ ਦੇ ਮੁੱਖ ਮੰਤਰੀ BhagwantMann ਹੋਰਾਂ ਨੇ ਫਿਲੌਰ ਦੇ ਵਿੱਚ ਸੌ ਤੋਂ ਵੱਧ ਗੱਡੀਆਂ ਜਿਹੜੀਆਂ ਨੇ ਉਹ ਥਾਣਿਆਂ ਨੂੰ ਸਪੁਰਦ ਕੀਤੀਆਂ ਨੇ। ਕਹਿੰਦੇ ਹੁਣ ਥਾਂ ਥਾਂ ਤੇ ਚੱਪੇ ਚੱਪੇ ਤੇ ਪੁਲਿਸ ਦਾ ਪਹਿਰਾ ਰਹੇਗਾ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੇਗੀ, ਸੂਬੇ ਦੀ ਸਰਕਾਰ ਸੂਬੇ ਦੇ ਲੋਕਾਂ ਸੁਰੱਖਿਆ ਯਕੀਨੀ ਬਣਾਉਣ ਦੇ ਵਿੱਚ ਵਚਨਬੱਧ ਹੈ।
ਬਈ ਦੇਖੋ, ਵਚਨਬੱਧਤਾ ਬੜਾ ਸਾਹਮਣੇ ਨਜ਼ਰ ਆ ਰਿਹਾ ਉਹਨਾਂ ਦਾ।
ਜੀ।
ਉਹ ਜਦੋਂ ਸਰਕਾਰ ਨਹੀਂ ਸੀ ਉਦੋਂ ਵੀ ਬਹੁਤ ਵੱਡੇ ਵਚਨਬੱਧ ਸੀ ਉਹ, ਹੁਣ ਤਾਂ ਲੋਕਾਂ ਨੂੰ ਇਹਨਾਂ ਦੇ ਵਚਨਬੱਧਤਾ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੋਣ ਲੱਗ ਗਏ ਆ।
ਜੀ। ਜੀ।
ਜਿਸ ਗੱਲ ਨੂੰ ਇਹ ਕਹਿ ਦਿੰਦੇ ਆ ਵੀ ਇਹ ਸਾਡੀ ਗਰੰਟੀ ਆ ਜਾਂ ਅਸੀਂ ਕਸਮ ਖਾਂਦੇ ਆ ਜਾਂ ਅਸੀਂ ਇਹ ਲਾਗੂ ਕਰਾਂਗੇ, ਸਮਝ ਲਓ ਕੰਮ ਨਹੀਂ ਹੋਣ ਵਾਲਾ।
ਹੂੰ ਹੂੰ ਜੀ, thank ਤਾਂ ਸੁਣਿਆ ਰਜਨੀਸ਼ ਧੀਮਾਨ ਜ਼ਿਲ੍ਹਾ ਲੁਧਿਆਣਾ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਤਾਂ ਤਿੱਖਾ ਪ੍ਰਤੀਕਰਮ ਦਿੱਤਾ ਕਿ ਜਿਹੜੇ ਹਮਲੇ ਹੋ ਰਹੇ ਨੇ ਬੇਹੱਦ ਨਿੰਦਣਯੋਗ ਤੇ ਚਿੰਤਾ ਦਾ ਵਿਸ਼ਾ।
ਧੰਨਵਾਦ।
ਤਾਂ ਨਾਲ ਹੀ ਕਹਿੰਦੇ ਨੇ ਵੀ ਜਿਸ ਤਰੀਕੇ ਨਾਲ AamAadmiParty ਦੇ ਸੂਬਾ ਪ੍ਰਧਾਨ ਅਮਨ ਅਰੋੜਾ ਹੋਰਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਇਹ ਜਿਹੜੇ ਮਾੜੇ ਅਨਸਰਾਂ ਖਿਲਾਫ ਸਾਡੀ ਮੁਹਿੰਮ ਚਲਾਈ ਹੈ, ਤਾਂ ਉਹਦਾ ਨਤੀਜਾ ਤਾਂ ਰਜਨੀਸ਼ ਧੀਮਾਨ ਹੋਰਾਂ ਦਾ ਕਹਿਣਾ ਕਿ ਮਾੜੇ ਅਨਸਰਾਂ ਖਿਲਾਫ ਜੋ ਐਕਸ਼ਨ ਹੈ ਉਸ ਦਾ ਰਿਐਕਸ਼ਨ ਕਰਨ ਦਾ ਇਜਾਜ਼ਤ ਸੂਬਾ ਸਰਕਾਰ ਦਿੰਦੀ ਹੈ ਕਿ ਉਹਨੂੰ ਹੱਲ ਕਰਨ ਵਾਸਤੇ, ਉਹਨੂੰ ਠੱਲ ਪਾਉਣ ਵਾਸਤੇ ਸੂਬਾ ਸਰਕਾਰ ਕੋਲ ਕੋਈ ਠੋਸ ਕਦਮ ਚੁੱਕਣ ਦੀ ਜਿਹੜੀ ਆ ਸ਼ਕਤੀ ਨਹੀਂ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਦੇਖਦੇ ਹੋ ਰਮਜ਼ਾ ਟੀਵੀ। ਸਤਿ ਸ਼੍ਰੀ ਅਕਾਲ।